ਪੰਜਾਬ ਸਰਕਾਰ ਵੱਲੋਂ ਮਿਸ਼ਨ ਸੰਪਰਕ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਅਤੇ ਸਾਰੇ ਹੀ ਪੁਲਿਸ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਕਿ ਤੁਸੀਂ ਲੋਕਾਂ ਨਾਲ ਰਾਬਤਾ ਕਾਇਮ ਕਰਕੇ ਨਸ਼ਿਆਂ ਦੀ ਰੋਕਥਾਮ ਅਤੇ ਮਾੜੇ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਮੀਟਿੰਗਾਂ ਕਰੋ, ਤਾਂ ਜੋ ਮਾੜੇ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਵੇ। ਜਿਸ ਦੇ ਤਹਿਤ ਨਾਭਾ ਦੀ ਡੀਐਸਪੀ ਮਨਦੀਪ ਕੌਰ ਦੀ ਅਗਵਾਈ ਵਿੱਚ ਨਗਰ ਕੌਂਸਲ ਨਾਭਾ ਦੇ ਵਿੱਚ ਮਿਸ਼ਨ ਸੰਪਰਕ ਪ੍ਰੋਗਰਾਮ ਦੇ ਤਹਿਤ ਮੀਟਿੰਗ ਕੀਤੀ ਗਈ।
ਐਕਚੁਅਲੀ ਜਿਹੜੀ ਅੱਜ ਇਹ ਮੀਟਿੰਗ ਕੀਤੀ ਗਈ ਆ, ਸਾਰੇ ਐਮਸੀ ਸਾਹਿਬਾਨ, ਸਾਰੇ ਮੈਂਬਰ ਸਾਹਿਬਾਨ ਤੇ ਜਿਹੜੇ ਸਫਾਈ ਵਰਕਰ ਆ ਤੇ ਹੋਰ ਵੀ ਆਮ ਲੋਕ ਇੱਥੇ ਬੁਲਾਏ ਗਏ ਆ। ਇਹ ਸਿਰਫ ਇਹੀ ਮਕਸਦ ਸੀ, ਇੱਕ ਤਾਂ ਜਿਹੜੀਆਂ ਚੋਰੀਆਂ ਵੱਧ ਰਹੀਆਂ ਆ, ਪਲੱਸ ਜਿਹੜਾ ਨਸ਼ਾ ਜਿਹੜਾ ਆ ਅੱਜ ਕੱਲ੍ਹ ਜ਼ਿਆਦਾ ਹੋ ਰਿਹਾ ਆਪਣੇ ਸਮਾਜ ਦੇ ਵਿੱਚ, ਉਹਦੇ ਤੇ ਠੱਲ੍ਹ ਪਾਉਣ ਵਾਸਤੇ ਇਹ ਅੱਜ ਆਪਾਂ ਇਕੱਠ ਕੀਤਾ ਸੀ। ਐਕਚੁਅਲੀ ਜੀ ਸਾਡੀ ਡਿਊਟੀ ਆ ਆਪਣਾ ਕੰਮ ਕਰਨਾ ਤੇ ਜੋ ਵੀ ਸਾਨੂੰ ਕੰਮ ਮਤਲਬ ਆਉਂਦਾ ਸਾਡੇ ਕੋਲ, ਉਹਨੂੰ ਅਸੀਂ ਪੂਰੇ ਵਧੀਆ ਤਰੀਕੇ ਨਾਲ ਕਰਦੇ ਆ। ਜਿਵੇਂ ਕਿ ਕੁਛ ਟਾਈਮ ਤੋਂ ਚੋਰੀਆਂ ਦਾ ਕਾਫੀ ਵਾਰਦਾਤ ਹੋਈ ਆ, ਤੇ ਉਹਦੇ ਵਿੱਚ ਅਸੀਂ ਜਿੰਨੀਆਂ ਵੀ ਚੋਰੀਆਂ ਸੀ, ਮੈਨੂੰ ਲੱਗਦਾ 100 ਦੇ ਵਿੱਚੋਂ ਅਸੀਂ 80% ਜਿਹੜੀਆਂ ਚੋਰੀਆਂ ਜਿਹੜੀਆਂ ਟਰੇਸ ਕਰ ਲਈਆਂ ਆ। ਚੋਰ ਵੀ ਫੜੇ ਆ, ਰਿਕਵਰੀ ਵੀ ਕੀਤੀ ਆ। ਪਿੱਛੇ ਜਿਹੇ ਇੱਕ ਥਾਰ ਗੱਡੀ ਜਿਹੜੀ ਚੋਰੀ ਹੋਈ ਸੀ ਜਾਂ ਬਾਈਕ ਹੋਈ ਸੀ, ਜਾਂ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ ਵੀ ਬਰਛੇ ਮਾਰ ਕੇ ਸ਼ਟਰ ਨੂੰ ਤੋੜਿਆ ਜਾ ਰਿਹਾ ਸੀ, ਉਹ ਵੀ ਚੋਰ ਜਿਹੜੇ ਸਾਰੇ ਅਸੀਂ ਰਾਉਂਡ ਅਪ ਕੀਤੇ ਆ ਤੇ ਅੱਜ ਉਹ ਜੇਲ੍ਹਾਂ ਦੇ ਵਿੱਚ ਬੈਠੇ ਆ। ਮੈਨੂੰ ਲੱਗਦਾ ਘੱਟੋ ਘੱਟ ਅਸੀਂ 10-12 ਚੋਰ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕੀਤਾ ਹੈ ਤੇ ਅੱਜ ਉਹ ਜੇਲ੍ਹ 'ਚ ਬੈਠੇ ਆ। ਮੇਨ ਅਸੀਂ ਨਸ਼ੇ ਦੇ ਉੱਪਰ ਇਹ ਮੀਟਿੰਗ ਕੀਤੀ ਆ ਵੀ ਜੇ ਕੋਈ ਨਸ਼ੇ ਬਾਰੇ ਜਾਣਦਾ ਆ, ਕੋਈ ਨਸ਼ੇ ਦਾ ਵਪਾਰੀ ਆ, ਜੇ ਕਿਸੇ ਨੂੰ ਪਤਾ ਆ, ਤਾਂ ਉਹ ਮੈਨੂੰ ਗੁਪਤ ਤਰੀਕੇ ਨਾਲ ਕਾਲ ਕਰ ਸਕਦਾ ਆ। ਆਪਣਾ ਨਾਮ ਪਤਾ ਵੀ ਨਹੀਂ ਦੱਸੂਗਾ, ਸਿਰਫ ਇੰਨਾ ਦੱਸ ਦੇ ਵੀ ਫਲਾਣੀ ਜਗ੍ਹਾ ਤੇ ਫਲਾਣਾ ਬੰਦਾ ਜਿਹੜਾ ਨਸ਼ੇ ਦਾ ਕੰਮ ਕਰਦਾ ਹੈ, ਕਾਰੋਬਾਰ ਕਰਦਾ ਹੈ, ਤੇ ਅਸੀਂ ਉੱਤੇ ਐਕਸ਼ਨ ਜ਼ਰੂਰ ਲਵਾਂਗੇ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਲੈ ਕੇ ਆਓ। ਸਪੋਰਟਸ ਦੇ ਨਾਲ ਉਹ ਫਿਜ਼ੀਕਲੀ, ਮੈਂਟਲੀ ਸਟਰੋਂਗ ਹੋਣਗੇ ਤੇ ਨਸ਼ੇ ਵਰਗੀ ਬਿਮਾਰੀ ਤੋਂ ਦੂਰ ਰਹਿਣਗੇ।
ਅੱਜ ਨਗਰ ਕੌਂਸਲ ਨਾਭਾ ਦੇ ਵਿੱਚ ਡੀਐਸਪੀ ਮੈਮ, ਐਸਐਚਓ ਸਾਹਿਬ ਤੇ ਬਹੁਤ ਹੀ ਵੱਡੀ ਮੀਟਿੰਗ ਰੱਖੀ ਗਈ ਹੈ ਮੀਟਿੰਗ ਹਾਲ ਦੇ ਵਿੱਚ, ਜਿਹਦੇ ਵਿੱਚ ਇਹ ਸਾਰੇ ਐਮਸੀ ਸਾਹਿਬਾਨ ਪਹੁੰਚੇ ਨੇ, ਸਾਰਾ ਨਗਰ ਕੌਂਸਲ ਦਫ਼ਤਰ ਦੇ ਅਫਸਰ ਪਹੁੰਚੇ ਨੇ ਤੇ ਬਹੁਤ ਹੀ ਜਾਇਜ਼ ਹੈ ਇਹ ਮੀਟਿੰਗ ਨਗਰ ਕੌਂਸਲ ਦੇ ਵਿੱਚ ਰੱਖਣਾ, ਕਿਉਂਕਿ ਇਸ ਮੀਟਿੰਗ ਦਾ ਮੁੱਦਾ ਸੀ ਨਸ਼ੇ, ਚੋਰੀਆਂ, ਜਿਸ ਤੋਂ ਕਿ ਸਾਰੇ ਹੀ ਬਹੁਤ ਦੁਖੀ ਹੋਏ ਪਏ ਨੇ ਨਾਭੇ ਸ਼ਹਿਰ ਦੇ ਵਿੱਚ। ਤੇ ਕਿਤੇ ਨਾ ਕਿਤੇ ਸਾਰੇ ਉਹ ਪਹੁੰਚਦੇ ਨੇ, ਸਾਰੇ ਆਪਣੇ ਐਮਸੀ ਸਾਹਿਬਾਨ ਦੇ ਕੋਲ ਪਹੁੰਚਦੇ ਨੇ, ਤਾਂ ਕਰਕੇ ਸਾਰੇ ਐਮਸੀ ਸਾਹਿਬਾਨਾਂ ਨੂੰ ਵੀ ਇੱਥੇ ਮੀਟਿੰਗ ਦੇ ਵਿੱਚ ਬੁਲਾਇਆ ਗਿਆ ਤੇ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਗਈ ਹੈ ਕਿ ਅਸੀਂ ਮੈਮ ਦਾ ਸਾਥ ਦਈਏ, ਡੀਐਸਪੀ ਮੈਮ ਦਾ ਸਾਥ ਦਈਏ, ਤਾਂ ਜੋ ਨਸ਼ਿਆਂ ਦੇ ਖਿਲਾਫ ਉਹ ਜਿਹੜੀਆਂ ਚੋਰੀਆਂ ਨੇ ਵੱਧ ਤੋਂ ਵੱਧ ਉਹ ਕਾਬੂ ਕੀਤੀਆਂ ਜਾਣ। ਤੇ ਮੈਮ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕਾਫੀ ਚੋਰੀਆਂ ਅਸੀਂ ਮਤਲਬ ਜ਼ਬਤ ਕੀਤੀਆਂ ਨੇ, ਚੋਰਾਂ ਨੂੰ ਜ਼ਬਤ ਕੀਤਾ ਹੈ ਤੇ ਬਾਕੀ ਜਿਹੜੇ ਕੁਝ ਰਹਿ ਗਈਆਂ ਨੇ, ਮਤਲਬ ਉਹਨਾਂ ਦੇ ਵਿੱਚ ਵੀ ਸਾਡਾ ਯੋਗਦਾਨ ਚੱਲ ਰਿਹਾ, ਅਸੀਂ ਸਹਿਯੋਗ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਉਹਨਾਂ ਨੂੰ ਫੜਿਆ ਜਾਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।